ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਅੱਜ ਦੀ ਵੀਡੀਓ 'ਚ ਸੱਤ ਮਸ਼ੀਨਰੀਆਂ ਲੈ ਕੇ ਆਏ ਵਿਕਾਊ, ਸਾਰੇ ਭਰਾ ਦੇਖ ਲਓ ਬਾਈ, ਜਿਨ੍ਹਾਂ ਦੇ ਵਿੱਚੋਂ ਦੋ ਟਰੈਕਟਰ ਵਿਕਾਊ ਆ, ਦੋ ਸੁਪਰ ਸੀਡਰ ਤੇ ਦੋ ਟਰਾਲੇ ਤੇ ਇੱਕ ਤਵੀਆਂ ਦਾ ਸੈੱਟ। ਸੱਤ ਮਸ਼ੀਨਰੀਆਂ ਲੈ ਕੇ ਆਏ ਆਪਣੇ ਚੈਨਲ ਤੇ ਵਿਕਾਊ ਬਾਈ। ਕਿਸੇ ਭਰਾ ਨੇ ਕੋਈ ਵੀ ਮਸ਼ੀਨਰੀ ਖਰੀਦਣੀ ਹੁੰਦੀ ਆ ਤੇ ਕੱਲੀ ਕੱਲੀ ਮਸ਼ੀਨਰੀ ਵਾਲੇ ਦਾ ਬਾਈਆਂ ਦਾ ਫੋਨ ਨੰਬਰ ਹੁੰਦਾ ਸਕਰੀਨ ਤੇ, ਤੇ ਲਾ ਲਿਓ ਬਾਈਆਂ ਨੂੰ ਬਾਈ ਫੋਨ। ਤੇ ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਵੇਚਣਾ, ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ ਬਾਈ ਆਪਣੇ ਚੈਨਲ ਤੇ। ਆ ਉੱਪਰ ਨੰਬਰ ਮੇਰਾ ਲੱਗਿਆ ਤੇ ਥੱਲੇ ਬਾਈ ਟਾਈਟਲ ਦਾ ਨੰਬਰ ਆ। ਉੱਪਰਲੇ ਨੰਬਰ ਤੇ ਆਪਦੀ ਵੀਡੀਓ ਬਣਾ ਕੇ ਭੇਜ ਦਿਆ ਕਰੋ, ਫੋਟੋਆਂ ਭੇਜ ਦਿਆ ਕਰੋ, ਸਾਰਾ ਆਪਦਾ ਐਡਰੈਸ ਭੇਜ ਦਿਆ ਕਰੋ ਤੇ ਆਪਾਂ ਫ੍ਰੀ ਦੱਸਦੇ ਆ ਆਪਣੇ ਚੈਨਲ ਤੇ ਤੁਹਾਡੇ ਸੰਦੇ ਸਾਰਿਆਂ ਭਰਾਵਾਂ ਦੇ। ਤੇ ਆਹ ਟਰੈਕਟਰ ਸਾਰੇ ਭਰਾ ਦੇਖ ਲਓ ਬਈ, ਕਿਸੇ ਭਰਾ ਨੇ 3630 ਟਰੈਕਟਰ ਲੈਣਾ ਹੋਵੇ, ਨਿਊ ਹਾਲੈਂਡ 3630, ਸਾਰੇ ਭਰਾ ਦੇਖ ਲਓ ਬਾਈ, 2021 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਈ ਨਵੇਂ ਆ ਟਰੈਕਟਰ ਦੇ। ਸਾਰੇ ਪਾਸੋਂ ਬਾਈ ਕਹਿੰਦਾ ਮੇਰਾ ਟਰੈਕਟਰ 3630 ਪੂਰਾ ਸਾਂਭਿਆ ਬਾਈ, ਪੂਰਾ ਸਾਫ਼ ਤੇ ਪੂਰਾ ਸੋਹਣਾ ਟਰੈਕਟਰ ਆ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਏਰੀਆ ਮਲੇਰਕੋਟਲਾ, ਮਲੇਰਕੋਟਲਾ ਏਰੀਏ ਟਰੈਕਟਰ ਖੜਾ ਬਾਈ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 7 ਲੱਖ ਤੇ 75,000 ਦੇ ਆਸੇ-ਪਾਸੇ ਟਰੈਕਟਰ ਦੇਊਂਗਾ ਬਾਈ। ਸਾਰੇ ਪਾਸਿਓਂ ਬਾਈ ਕਹਿੰਦਾ ਮੇਰਾ ਜਮਾਂ ਨਵਾਂ ਟਰੈਕਟਰ ਪਿਆ ਬਾਈ, ਸਾਰਾ ਓਰੀਜਨਲ ਆ, ਚਾਬੀ ਵੀ ਨਹੀਂ ਕਿਸੇ ਪਾਸੇ ਲੱਗੀ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ 3630, 3630 ਨਿਊ ਹਾਲੈਂਡ, ਤੇ ਇਹ ਮਲੇਰਕੋਟਲੇ ਏਰੀਏ 'ਚ ਖੜਾ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਫਾਰਮਟਰੈਕ 60 ਦਾ, ਸਾਰੇ ਭਰਾ ਦੇਖ ਲਓ ਬਾਈ, 2015 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਾਈ 60-70 ਪੈਸੇ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਫਾਰਮਟਰੈਕ 60 ਦਾ ਤੇ ਏਰੀਆ ਬਠਿੰਡਾ, ਬਠਿੰਡੇ ਏਰੀਏ 'ਚ ਵੀ ਟਰੈਕਟਰ ਖੜਾ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਟਰੈਕਟਰ ਬਾਈ ਪੂਰਾ ਸੋਹਣਾ ਤੇ ਪੂਰਾ ਸਾਫ਼ ਟਰੈਕਟਰ ਆ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ, ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ। 4 ਲੱਖ ਤੇ 35,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 16-7 ਟਰਾਲਾ ਬਾਈ, 7 ਫੁੱਟ ਚੌੜਾ ਤੇ 16 ਫੁੱਟ ਲੰਮਾ ਟਰਾਲਾ। ਕਿਸੇ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਬਗੈਰ ਬਈ ਜੈਕ ਤੋਂ, ਬਗੈਰ ਜੈਕ ਤੋਂ ਆ, 10 ਨਟੀ ਹੱਬ ਆ ਤੇ ਬਾਈ ਕਹਿੰਦਾ ਬਗੈਰ ਜੈਕ ਤੋਂ ਆ ਤੇ ਪੂਰਾ ਵਜਨ ਵਾਲਾ ਤੇ ਪੂਰਾ ਬਾਈ ਹੈਵੀ ਟਰਾਲਾ ਮੈਂ ਬਣਾਇਆ ਸੀ। ਕਿਸੇ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਚੈੱਕ ਕਰਕੇ ਮੇਰੇ ਘਰੋਂ ਟਰਾਲਾ ਲੈ ਜਾਓ, ਵਜਨ ਪਾ ਕੇ ਚੈੱਕ ਕਰ ਲਓ ਬਾਈ। ਕਿਸੇ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਏਰੀਆ ਲੁਧਿਆਣਾ, ਲੁਧਿਆਣੇ ਏਰੀਏ 'ਚ ਵੀ ਟਰਾਲਾ ਖੜਾ ਇਹ ਤੇ 4 ਲੱਖ ਤੇ 25,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰਾਲਾ ਦੇਊਂਗਾ ਬਾਈ। ਪੂਰਾ ਸੋਹਣਾ ਤੇ ਪੂਰਾ ਸਾਫ਼ ਟਰਾਲਾ ਮੇਰਾ। ਕਿਸੇ ਵੀਰ ਭਰਾ ਨੇ ਵੀ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ।
ਬਾਈ ਜੀ, ਕਿਸੇ ਵੀਰ ਭਰਾ ਨੇ ਸੁਪਰ ਸੀਡਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਾਈ ਸੁਪਰ ਸੀਡਰ ਲੈਣਾ ਹੋਵੇ ਤੇ 2022 ਮਾਡਲ ਆ ਤੇ 8 ਫੁੱਟਾ ਸੁਪਰ ਸੀਡਰ ਆ ਬਾਈ, ਤੇ ਜਗਜੀਤ ਵਾਲਿਆਂ ਦਾ ਬਣਿਆ ਬਾਈ ਸੁਪਰ ਸੀਡਰ। ਕਿਸੇ ਵੀਰ ਭਰਾ ਨੇ ਬਾਈ ਸੁਪਰ ਸੀਡਰ ਲੈਣਾ ਹੋਵੇ ਤੇ ਏਰੀਆ ਤਲਵੰਡੀ ਭਾਈ, ਤਲਵੰਡੀ ਭਾਈ ਏਰੀਆ 'ਚ ਬਾਈ ਸੁਪਰ ਸੀਡਰ ਪਿਆ ਤੇ ਬਾਈ ਕਹਿੰਦਾ 1,55,000 ਦੇ ਆਸੇ-ਪਾਸੇ ਮੈਂ ਸੁਪਰ ਸੀਡਰ ਦੇਊਂਗਾ ਬਾਈ। ਸਾਰੇ ਪਾਸੇ ਬਾਈ ਕਹਿੰਦਾ ਚੈੱਕ ਕਰਕੇ ਲੈ ਜਾਓ ਬਾਈ ਸੁਪਰ ਸੀਡਰ ਮੇਰੇ ਘਰੋਂ, ਜਮਾਂ ਨਵਾਂ ਹੀ ਸੁਪਰ ਸੀਡਰ ਪਿਆ। ਕਿਸੇ ਵੀਰ ਭਰਾ ਨੇ ਬਾਈ ਸੁਪਰ ਸੀਡਰ ਲੈਣਾ ਹੋਵੇ, ਜਗਜੀਤ ਵਾਲਿਆਂ ਦਾ ਬਣਿਆ ਵਾ ਤੇ ਇਹ ਤਲਵੰਡੀ ਭਾਈ ਏਰੀਏ 'ਚ ਪਿਆ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ, ਕਿਸੇ ਵੀਰ ਭਰਾ ਨੇ ਸੁਪਰ ਸੀਡਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 9 ਫੁੱਟਾ ਸੁਪਰ ਸੀਡਰ ਆ ਤੇ ਜਸਵੰਤ ਵਾਲਿਆਂ ਦਾ ਬਣਿਆ ਬਾਈ। 9 ਫੁੱਟਾ ਬਾਈ ਸੁਪਰ ਸੀਡਰ ਆ ਤੇ ਜਸਵੰਤ ਵਾਲਿਆਂ ਦਾ ਬਣਿਆ ਤੇ 23-24 ਮਾਡਲ ਆ। ਕਿਸੇ ਵੀਰ ਭਰਾ ਨੇ ਬਾਈ ਸੁਪਰ ਸੀਡਰ ਲੈਣਾ ਹੋਵੇ ਤੇ ਏਰੀਆ ਤਰਨ ਤਾਰਨ, ਤਰਨ ਤਾਰਨ ਏਰੀਏ 'ਚ ਬਾਈ ਸੁਪਰ ਸੀਡਰ ਪਿਆ ਤੇ ਬਾਈ ਕਹਿੰਦਾ 1,60,000 ਦੇ ਆਸੇ-ਪਾਸੇ ਬਾਈ ਸੁਪਰ ਸੀਡਰ ਦੇਊਂਗਾ। ਜਮਾਂ ਨਵਾਂ ਹੀ ਸੁਪਰ ਸੀਡਰ ਆ ਮੇਰਾ ਬਾਈ। ਕਿਸੇ ਵੀਰ ਭਰਾ ਨੇ ਬਾਈ ਸੁਪਰ ਸੀਡਰ ਲੈਣਾ ਹੋਵੇ ਤੇ ਇਹ ਏਰੀਆ ਤਰਨ ਤਾਰਨ 'ਚ ਪਿਆ ਤੇ ਬਾਈ ਕਹਿੰਦਾ 1,60,000 ਦੇ ਆਸੇ-ਪਾਸੇ ਦੇਊਂਗਾ ਬਾਈ। ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 16-7 ਟਰਾਲਾ ਬਾਈ, 7 ਫੁੱਟ ਚੌੜਾ ਤੇ 16 ਫੁੱਟ ਲੰਮਾ ਟਰਾਲਾ ਤੇ ਡਬਲ ਜੈਕ ਵਾਲਾ ਟਰਾਲਾ ਬਾਈ। ਤੇ ਚਾਰੇ ਟਾਇਰ 80-90 ਪੈਸੇ ਟਰਾਲੇ ਦੇ। ਤੇ ਬਾਈ ਕਹਿੰਦਾ ਸਾਰੇ ਪਾਸੋਂ ਟਰਾਲਾ ਮੇਰਾ ਬਾਈ ਪੂਰਾ ਸਾਫ਼ ਤੇ ਪੂਰਾ ਸੋਹਣਾ ਟਰਾਲਾ। ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ ਬਾਈ ਤੇ ਏਰੀਆ ਫਿਲੌਰ, ਫਿਲੌਰ ਏਰੀਏ 'ਚ ਵੀ ਟਰਾਲਾ ਖੜਾ ਤੇ ਬਾਈ ਕਹਿੰਦਾ 3,30,000 ਦੇ ਆਸੇ-ਪਾਸੇ ਟਰਾਲਾ ਮੈਂ ਦੇਊਂਗਾ ਬਾਈ। ਸਾਰੇ ਪਾਸੋਂ ਬਾਈ ਕਹਿੰਦਾ ਚੈੱਕ ਕਰਕੇ ਮੇਰੇ ਘਰੋਂ ਟਰਾਲਾ ਲੈ ਜਾਓ, ਵਜਨ ਵਜਨ ਪਾ ਕੇ ਚੈੱਕ ਕਰ ਲਓ ਬਾਈ। ਕਿਸੇ ਵੀਰ ਭਰਾ ਨੇ ਬਾਈ ਟਰਾਲਾ ਲੈਣਾ ਹੋਵੇ ਤੇ ਏਰੀਆ ਫਿਲੌਰ 'ਚ ਖੜਾ ਇਹ, ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ, ਕਿਸੇ ਵੀਰ ਭਰਾ ਨੇ ਤਵੀਆਂ ਲੈਣੀਆਂ ਹੋਣ 16, ਸਾਰੇ ਭਰਾ ਦੇਖ ਲਓ ਬਾਈ, ਇਹ 16 ਤਵੀਆਂ ਬਾਈ ਨੂਰ ਮਹਿਲ ਦੀਆਂ ਬਣੀਆਂ। ਕਿਸੇ ਵੀਰ ਭਰਾ ਨੇ ਤਵੀਆਂ ਲੈਣੀਆਂ ਹੋਣ ਤੇ ਏਰੀਆ ਫਰੀਦਕੋਟ, ਫਰੀਦਕੋਟ ਏਰੀਏ 'ਚ ਬਾਈ ਤਵੀਆਂ ਪਈਆਂ ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਬਾਈ ਤਵੀਆਂ ਲੈ ਜਾਓ, ਸਾਰੇ ਪਾਸੋਂ ਤਵੀਆਂ ਪੂਰੀਆਂ ਸੁੱਧ ਆ ਬਾਈ। ਕਿਸੇ ਵੀਰ ਭਰਾ ਨੇ ਬਾਈ ਤਵੀਆਂ ਲੈਣੀਆਂ ਹੋਣ ਤੇ ਬਾਈ ਕਹਿੰਦਾ 38,000 ਦੇ ਆਸੇ-ਪਾਸੇ ਮੈਂ ਤਵੀਆਂ ਬਾਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਬਾਈ ਤਵੀਆਂ ਲੈਣੀਆਂ ਹੋਣ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਆਪਣੇ ਕੋਲੇ ਅੱਜ ਦੀਆਂ ਵੀਡੀਓ ਸੱਤ ਸੀ ਮਸ਼ੀਨਰੀਆਂ ਦੀਆਂ ਬਾਈ, ਤੇ ਆਪਾਂ ਸੱਤੇ ਦਿਖਾਤੀਆਂ ਤੇ ਕੱਲ੍ਹ ਨੂੰ ਨਵੀਆਂ ਮਸ਼ੀਨਰੀਆਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ।